ਚੱਲ ਆ ਗੋਲਡੀ ਦੇ ਚੱਲਦੇ ਉਹਨੂੰ ਗੱਲਬਾਤ ਕਰਕੇ ਟੈਂਟ ਵਾਲੇ ਦੇ ਮਾੜਾ।
ਇਹ ਗੱਲ ਵੀ ਸਹੀ ਆ ਉਹਦੀ ਫਿਰ। ਹੁਣ ਆ ਕਹਿੰਦਾ ਤੇਰੇ ਕਹਿੰਦਾ ਉਹ ਕਹਿੰਦੇ ਕੇਸ ਤੋੜ ਕੇ ਮੈਂ।
ਭਾਜੀ, ਕੀ ਨਾਮ ਜੀ?
ਜਸਵੀਰ ਸਿੰਘ ਸਰ।
ਜਸਵੀਰ ਜੀ, ਕੀ ਗੱਲਬਾਤ ਹੋਈ ਹੈ ਇਹ?
ਸਰ ਜੀ, ਜਿੱਦਾਂ ਯਾਨੀ ਕਿ ਮੈਂ ਨਾ ਕੰਮ ਤੇ ਗਿਆ ਹੋਇਆ ਸੀਗਾ ਤੇ ਕੰਮ ਤੇ ਜਿੱਦਾਂ ਮੈਂ ਦੁਪਹਿਰ ਨੂੰ ਘਰੇ ਗਿਆ ਵਾਂ ਤੇ ਘਰੇ ਗਿਆ, ਸਾਡੀ ਕੁੜੀਆਂ ਆਈਆਂ ਹੋਈਆਂ ਸੀਗੀਆਂ ਤੇ ਗੱਲਬਾਤ ਹੀ ਕਰਨੀ ਜਦੋਂ ਲੜਾਈ ਫਸਾਦ ਚੱਲਦਾ ਸੀ ਸਾਡੇ ਘਰ ਦੇ ਵਿੱਚ, ਤੇ ਮੈਂ ਜਿੱਦਾਂ ਗਿਆ ਤੇ ਗੱਲਬਾਤ ਕੀਤੀ ਤੇ ਕੋਈ ਉਹ ਇਦਾਂ ਦੀ ਗੱਲਬਾਤ ਹੈ ਨਹੀਂ ਸੀਗੀ। ਤੇ ਜਦੋਂ ਮੈਂ ਦੁਪਹਿਰੋਂ ਕੰਮ ਤੇ ਜਿੱਦਾਂ ਆ ਗਿਆ ਵਾਂ ਤੇ ਮੇਰਾ ਭਰਾ ਜਿਹੜਾ ਹੁਣ ਜੇਲ੍ਹ ਦੇ ਵਿੱਚ ਫੜਿਆ ਹੋਇਆ ਵਾ, ਪੁਲਿਸ ਨੇ ਕਰ ਲਿਆ ਗ੍ਰਿਫਤਾਰ, ਉਹ ਸਰ ਉਸ ਟਾਈਮ ਘਰੇ ਫਿਰਦਾ ਸੀ। ਮੈਨੂੰ ਇਹ ਨਹੀਂ ਪਤਾ ਸੀ ਉਹਦੇ ਦਿਲ ਦੇ ਵਿੱਚ ਕੀ ਚੱਲਦਾ ਵਾ। ਤੇ ਜਦੋਂ ਬਾਅਦ ਵਿੱਚ ਆ ਗਿਆ ਤੇ ਮੈਂ ਦੋ ਵਜੇ ਘਰੇ ਗਿਆ, ਤਿੰਨ ਵਜੇ ਵਾਪਸ ਕੰਮ ਤੇ ਚਲੇ ਗਿਆ ਜੀ। ਚਾਰ ਵਜੇ ਮੁੜ ਕੇ ਸਾਰਿਆਂ ਨੇ ਇਦਾਂ ਕੀਤੀ, ਮੇਰੀ ਘਰ ਵਾਲੀ ਨੂੰ ਮਾਰ ਦਿੱਤਾ ਜਿੱਦਾਂ ਜੀ ਸਰ, ਇੱਟਾਂ ਮਾਰ ਮਾਰ ਕੇ ਮਾਰਿਆ ਸਾਰਿਆਂ ਨੇ।
ਕੀ ਨਾਮ ਕੀ ਸੀਗਾ ਤੁਹਾਡੀ ਘਰ ਵਾਲੀ?
ਮੇਰੀ ਘਰ ਵਾਲੀ ਦਾ ਨਾਂ ਜਸਪ੍ਰੀਤ ਕੌਰ।
ਤੇ ਜਿਹਨੇ ਮਾਰਿਆ ਉਹਦਾ ਨਾਮ ਕੀ?
ਉਹਦਾ ਨਾਂ ਕਸ਼ਮੀਰ ਸਿੰਘ ਸ਼ੀਰਾ ਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਸਰ ਇਹੀ ਮੰਗ ਕਰਦਾ, ਦੋਵਾਂ ਜੀਆਂ ਨੂੰ ਸਰ ਉਮਰ ਕੈਦ ਹੋਵੇ ਜਾਂ ਫਾਂਸੀ ਦੀ ਸਜ਼ਾ ਚਾਹੀਦੀ। ਸਰ, ਮੇਰੀ ਨਿੱਕੀ ਜਿਹੀ ਕੁੜੀ ਆ, ਦੇਖ ਲਓ, ਇਹ ਰਾਤ ਨੂੰ ਰੋਂਦੀ ਆ, ਕਹਿੰਦੀ ਮੰਮੀ ਚਾਹੀਦੀ ਮੈਨੂੰ। ਹੁਣ ਜਿਹੜੀ ਮੇਰੀ ਘਰ ਵਾਲੀ ਮਾਰ ਦਿੱਤੀ ਆ, ਹੁਣ ਇਹਨੂੰ ਮੈਂ ਰਾਤ ਨੂੰ ਮੰਮੀ ਕਿੱਥੋਂ ਲਿਆ ਕੇ ਦੇਵਾਂ ਸਰ, ਤੁਸੀਂ ਦੱਸੋ ਮੈਨੂੰ। ਆਪ ਤੇ ਹੁਣ ਜੇਲ੍ਹ ਦੇ ਵਿੱਚ ਬੈਠਾ ਖੁਸ਼ ਬੈਠਾ ਵਾ, ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ। ਮੈਨੂੰ ਪਤਾ ਮੈਨੂੰ ਕਿੰਨੀ ਟੈਨਸ਼ਨ ਵਾ, ਮੈਂ ਕਿੱਦਾਂ ਕੁੜੀ ਨੂੰ ਪਾਲਣਾ ਵਾ। ਸਾਵਾਂ ਮਾਂ ਕੋਲ ਹੁੰਦੀ ਸੀਗੀ ਸਰ, ਉਹ ਸੰਭਾਲਦੀ ਸੀਗੀ, ਮੈਨੂੰ ਟੈਨਸ਼ਨ ਨਹੀਂ ਕੋਈ ਸੀ। ਹੁਣ ਮੈਂ ਕੰਮ ਤੇ ਜਾਊਂਗਾ, ਕੁੜੀ ਸੰਭਾਲੂਗਾ, ਹੁਣ ਮੈਨੂੰ ਟੈਨਸ਼ਨ ਬਹੁਤ ਵੱਧ ਵਾ ਨਾ।
ਕੀ ਕਾਰਨ ਕੀ ਹੋਇਆ ਐਡਾ ਜਿਹੜਾ ਐਡਾ ਕਤਲ ਕਰ ਦੇਣਾ?
ਕਾਰਨ ਸਰ ਕੀ ਹੋਣਾ ਸੀਗਾ, ਜਿੱਦਾਂ ਯਾਨੀ ਕਿ ਮਾੜਾ ਮੋਟਾ ਘਰ ਦੇ ਵਿੱਚ ਚੱਲਦੀ ਸੀ ਲੜਾਈ ਫਸਾਦ ਆ ਬਾਤਾਂ ਵੱਧਦੀਆਂ ਰਹੀਆਂ। ਉਹ ਸਮਝਦੀ ਸੀ ਵੀ ਇਹ ਜਾਦੂ ਟੂਣੇ ਕਰਦੇ ਆ, ਬਾਬਿਆਂ ਕੋਲ ਜਾਂਦੇ, ਪਰ ਸਰ ਮੈਂ ਇਦਾਂ ਦਾ ਕੰਮ ਕੋਈ ਨਹੀਂ ਕਰਦਾ। ਮੈਂ ਪ੍ਰਭੂ ਨੂੰ ਮੰਨਦਾ, ਪ੍ਰਭੂ ਯਿਸੂ ਮਸੀਹ ਨੂੰ ਮੰਨਦਾ ਵਾਂ। ਅਸੀਂ ਚਰਚ ਨਾਲ ਜਾਈਦਾ ਵਾ, ਇਦਾਂ ਦਾ ਬਾਬਿਆਂ ਦਾ ਕੋਈ ਕੰਮ ਨਹੀਂ ਕੀਤਾ। ਉਹ ਸਮਝਦੇ ਜਾਦੂ ਟੂਣੇ ਕਰਦੇ ਆ, ਸਾਡੇ ਤੇ ਕੋਈ ਇਦਾਂ ਦਾ ਨਾ ਕੰਮ ਕਰਾਉਣ, ਪਰ ਮੈਂ ਸਰ ਇਦਾਂ ਦਾ ਕੰਮ ਕੋਈ ਨਹੀਂ ਕਰਦਾ। ਮੈਂ ਪ੍ਰਭੂ ਨੂੰ ਮੰਨਦਾ, ਚਰਚ ਹੀ ਜਾਂਦਾ ਸਰ।
ਸਰ, ਇੱਕ ਕਤਲ ਹੋਇਆ ਹੈਗਾ ਮਹਿਤਪੁਰ ਏਰੀਆ ਦੇ ਵਿੱਚ, ਕੀ ਇਹ ਮਾਮਲਾ ਹੈਗਾ?
ਜੀ ਜੀ। ਇਹਦੇ ਵਿੱਚ ਇੱਕ ਇੰਟੀਮੇਸ਼ਨ ਆਈ ਸੀਗੀ ਵੀ ਜਿਹੜਾ ਆ ਜੇਠ ਨੇ ਆਪਣੀ ਜਿਹੜੀ ਆ ਭਰਜਾਈ ਨੂੰ ਜਿਹੜਾ ਆ ਵੀ ਹਿੱਟ ਕੀਤਾ ਇੱਟ ਦੇ ਨਾਲ ਤੇ ਉਹਦੇ ਸੱਟ ਲੱਗੀ। ਉਹ ਮੌਕੇ ਤੇ ਪੁਲਿਸ ਜਦੋਂ ਗਈ ਤਾਂ ਪਿੰਡ ਵਾਲਿਆਂ ਨੇ ਦੱਸਿਆ ਵੀ ਉਹਦੀ ਮੌਤ ਹੋ ਚੁੱਕੀ ਆ, ਤੇ ਉੱਥੇ ਜਿਹੜੀ ਆ ਐਫ ਆਈ ਆਰ ਨੰਬਰ ਪਚਾਨਵੇਂ ਜਿਹੜੀ ਆ ਅ, ਕਸ਼ਮੀਰ ਏਲੀਆ ਸ਼ੀਰੇ ਦੇ ਖਿਲਾਫ ਦਰਜ ਕਰਕੇ ਤੇ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜਿਹੜਾ ਅ, ਬੰਦ ਹਵਾਲਾਤ ਕੀਤਾ ਗਿਆ। ਇਹਦਾ ਜਿਹੜਾ ਹੁਣ ਦੋ ਦਿਨ ਦਾ ਰਿਮਾਂਡ ਲਿਆ ਆ, ਬਾਕੀ ਪੁੱਛਗਿੱਛ ਜਾਰੀ ਹੈ।
ਸਰ, ਕਤਲ ਦਾ ਕੋਈ ਕਾਰਨ ਪਤਾ ਲੱਗਾ?
ਘਰੇਲੂ ਲੜਾਈ ਸੀ ਇਹਨਾਂ ਦੀ ਆਪਸ 'ਚ ਹੀ, ਤੇ ਉਹਦੇ ਕਰਕੇ ਜਿਹੜਾ ਆ ਇਹਨਾਂ ਕਤਲ ਕੀਤਾ
ਕਿਉਂਕਿ ਐਫ ਆਈ ਆਰ ਜਿਹੜੀ ਤੁਸੀਂ ਕੱਟੀ ਹੈਗੀ ਹੈ, ਇਹਦੇ ਚ ਕੀ ਮਾਮਲਾ ਦਰਜ ਕੀਤਾ ਹੈ?
ਇਹਦੇ ਮਾਮਲਾ ਇਹੀ ਦਰਜ ਕੀਤਾ ਵੀ ਇਹ ਜਿਹੜਾ ਇਹਨਾਂ ਦੇ ਘਰੇਲੂ ਥੋੜੀ ਕਲੇਸ਼ ਸੀਗਾ ਆਪਸ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਇਹਨਾਂ ਗੁੱਸੇ ਦੇ ਵਿੱਚ ਆ ਕੇ ਜਿਹੜਾ ਉਹਦੇ ਇੱਟ ਇੱਟਾਂ ਮਾਰ ਕੇ ਜਿਹੜਾ ਉਹਦਾ ਕਤਲ ਕਰਤਾ।
ਜਿਹਦਾ ਕਤਲ ਹੋਇਆ ਉਹਦਾ ਨਾਮ ਕੀ ਹੈ?
ਉਹਦਾ ਨਾਮ ਅਹ, ਜਸਪ੍ਰੀਤ ਕੌਰ ਆ।
ਕਿਹੜਾ ਪਿੰਡ ਆ?
ਇਹਦਾ ਖੁਰਲਾਪੁਰ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਇਹਦਾ ਜਿਹੜਾ ਆ ਪੇਸ਼ ਅਦਾਲਤ ਕਰਕੇ ਜਿਹੜਾ ਇਹਦਾ ਰਿਮਾਂਡ ਲਿਆ ਆ, ਬਾਕੀ ਇਹਦੀ ਪੁੱਛਗਿੱਛ ਕਰ ਰਹੇ ਆ, ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਕੁਛ ਇਹ ਪਤਾ ਲੱਗਾ ਕਿ ਸੱਟ ਕਿਸ ਚੀਜ਼ ਦੇ ਨਾਲ ਮਾਰੀ ਸੀ?
ਇਹ ਇੱਟ ਸੀ, ਉੱਥੋਂ ਬਰਾਮਦ ਹੋਈ, ਉਹਦੇ ਤੇ ਬਲੱਡ ਲੱਗਾ ਸੀ ਤੇ ਉਹ ਇੱਟ ਦੇ ਨਾਲ ਇਹਨ- ਜਿਹੜਾ ਉਹ ਕਹਿੰਦਾ ਵੀ ਮੈਂ ਉਹਦੇ ਕਤਲ ਕੀਤਾ।
ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦੀ ਉਮਰ ਕਿੰਨੀ ਹੈ?
ਉਹਨਾਂ ਦੀ ਉਮਰ ਕਰੀਬ ਮੇਰੇ ਖਿਆਲ ਤੇਤੀ ਚੌਂਤੀ ਸਾਲ ਆ।
ਬੱਚੇ ਕੋਈ ਉਹਨਾਂ ਦੇ?
ਬੱਚੇ ਗੁੜੀਆ ਸ਼ਾਇਦ ਉਹਨਾਂ ਦੀ ਇੱਕ।